उम्मीद मत छोड़ना ए ज़िंदगी, कल का दिन आज बेहतर होगा। ਦੋਸਤੋ, ਇਹ ਅਕਸਰ ਹੀ ਜ਼ਿੰਦਗੀ ਦੇ ਵਿੱਚ ਬੀਤਦਾ ਰਹਿੰਦਾ ਹੈ। ਬੰਦਾ ਸੋਚਦਾ ਹੈ ਕਿ ਪਤਾ ਨਹੀਂ ਅੱਜ ਦਾ ਦਿਨ ਮਾੜਾ ਹੈ ਤੇ ਪਤਾ ਨਹੀਂ ਕੱਲ੍ਹ ਦਾ ਦਿਨ ਵੀ ਇਸ ਤਰ੍ਹਾਂ ਹੋਣਾ। ਪਰਮਾਤਮਾ ਦੀ ਜਦੋਂ ਕਿਰਪਾ ਹੁੰਦੀ ਹੈ ਤਾਂ ਉਦੋਂ ਕੱਲ੍ਹ ਦਾ ਦਿਨ ਵਾਕਿਆ ਹੀ ਜਦੋਂ ਅੱਜ ਹੋ ਜਾਂਦਾ ਤਾਂ ਉਹ ਬਿਹਤਰ ਹੋ ਜਾਂਦਾ। ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਲਗਾਤਾਰ Viral ਹੋ ਰਹੀ ਹੈ, ਹਰ ਕੋਈ ਦੀਵਾਨਾ ਹੋ ਗਿਆ ਉਸ ਵੀਡੀਓ ਦਾ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਲ ਪਹਿਲੇ ਇੱਕ ਗੀਤ ਆਇਆ ਸੀ, Sagar ਦੀ ਵਹੁਟੀ ਲੈਂਦੀ Indica ਚਲਾ। ਸ਼ਾਇਦ ਉਦੋਂ ਜਿਹੜੇ ਪਿੰਡ ਦੇ ਵਿੱਚ ਇਹ ਜਿਹੜੀ ਜੋੜੀ ਨੇ ਗਾਣਾ ਗਾਇਆ, ਜਿਹੜੇ ਪਿੰਡ 'ਚ ਵੀ ਜਾਂਦੀ ਸੀ, ਉੱਥੇ ਅਨੇਕਾਂ ਪਿੰਡ ਆਸ-ਪਾਸ ਇਕੱਠੇ ਹੋ ਜਾਂਦੇ ਸਨ ਵੀ ਅਸੀਂ ਆਵਾਜ਼ ਸੁਣੀ, ਅਸੀਂ ਇਸ ਜੋੜੀ ਨੂੰ ਮਿਲੀਏ। ਤਾਂ ਫਿਰ ਜੋੜੀ ਜਦੋਂ ਕਿਤੇ ਨਾ ਕਿਤੇ ਪਿਛੜ ਗਈ, ਕਿਤੇ ਨਾ ਕਿਤੇ ਨਜ਼ਰ ਆਣੀ ਬੰਦ ਹੋ ਗਈ, ਤਾਂ ਅੱਜ ਫਿਰ ਜੋੜੀ ਇੱਕ ਵਾਰ ਫਿਰ Viral ਹੋਈ ਹੈ। ਸਤਨਾਮ ਸਾਗਰ ਜੀ ਤੇ ਸ਼ਮੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ? ਇੱਕ ਵਾਰ ਫਿਰ ਪਰਮਾਤਮਾ ਨੇ ਕਿਰਪਾ ਕੀਤੀ ਹੈ ਤਾਂ ਅਸੀਂ ਫਿਰ ਦੁਨੀਆ ਕਿਤੇ ਨਾ ਕਿਤੇ ਪਸੰਦ ਕਰਦੀ ਨਜ਼ਰ ਆ ਰਹੀ। ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਜੀ ਮੇਰੇ ਵੀਰ ਜੀ ਸੁਖਚੈਨ ਜੀ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ ਕਿ ਮੈਨੂੰ ਗਰੀਬ ਨੂੰ ਤੁਸੀਂ ਮਿਲਣ ਆਏ ਹੋ।
ਜੀ ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਔਰ ਇਹ ਨਾ ਵੀਰ ਜੀ ਸੁਖਚੈਨ ਜੀ, ਗੱਲ ਇਹ ਆ ਕਿ ਪੰਜਾਬੀਆਂ ਦੀ, ਮੇਰਾ ਤੇ ਖਿਆਲ ਹੈ ਚਲੋ ਪੰਜਾਬੀ ਦੀ ਕਹਾਵਤ ਹੈ, ਸ਼ਾਇਦ ਉਹ ਇੰਡੀਆ ਦੀ ਹਿੰਦੀ ਭਾਸ਼ਾ 'ਚ ਵੀ ਹੋਰ ਭਾਸ਼ਾ 'ਚ ਵੀ ਚੱਲਦੀ ਹੋਏਗੀ। ਇੱਕ ਬੜੀ ਪਿਆਰੀ ਕਹਾਵਤ ਹੈ ਕਿ ਕੰਧ ਓਹਲੇ ਪਰਦੇਸ।
ਬਿਲਕੁਲ
ਕੰਧ ਓਹਲੇ ਪਰਦੇਸ ਕਿੱਦਾਂ? ਕਈ ਵਾਰੀ ਨਾ ਸ਼ਹਿਰਾਂ 'ਚ ਇਸ ਤਰ੍ਹਾਂ ਦੀ ਜ਼ਿੰਦਗੀ ਹੋ ਗਈ ਕਿ ਆਪਾਂ ਨੂੰ ਗੁਆਂਢ ਦਾ ਕਈ ਕਈ ਸਾਲ ਪਤਾ ਨਹੀਂ ਲੱਗਦਾ ਕਿ ਗੁਆਂਢ 'ਚ ਕੌਣ ਰਹਿ ਰਿਹਾ ਹੈ।
ਜੀ ਜੀ,
ਹੁਣ ਜਿਹੜਾ ਜ਼ਮਾਨਾ ਆਇਆ ਸੋਸ਼ਲ ਮੀਡੀਆ ਦਾ, ਇਹਦਾ ਪਤਾ ਜਰਾ ਛੇਤੀ ਲੱਗ ਜਾਂਦਾ। ਜਦੋਂ ਮੈਂ ਗਾਇਆ, ਜਦੋਂ ਤੋਂ ਮੈਂ ਸ਼ੁਰੂ ਹੋਇਆ, ਜਦੋਂ ਤੋਂ ਸ਼ੁਰੂ ਹੋਇਆ ਵੀਹ ਬਾਈ ਸਾਲ ਪਹਿਲਾਂ ਫੁੱਲਾਂ ਵਾਲੀ ਰਜਾਈ ਤੋਂ, ਸਤਨਾਮ ਸਾਗਰ ਸ਼ਰਨਜੀਤ ਸ਼ੰਮੀ, ਜਿੱਥੋਂ ਆਪਾਂ ਸ਼ੁਰੂ ਹੋਏ, ਅੱਜ ਤੱਕ ਨਾਨ ਸਟਾਪ ਇੱਕ ਦਿਨ ਵੀ ਕਿਤੇ ਰੁਕੇ ਨਹੀਂ।
ਹੂੰ ਹੂੰ ਬਿਲਕੁਲ,
ਦੁੱਖ ਸੁੱਖ ਇਨਸਾਨ ਦੇ ਨਾਲ ਆ। ਇੱਕ ਦੋ ਵਾਰੀ ਮੇਰੇ ਛੋਟੇ ਛੋਟੇ ਐਕਸੀਡੈਂਟ ਜਿਹੇ ਹੋਏ, ਉਹ ਬੜੀਆਂ ਨਾਰਮਲ ਗੱਲਾਂ ਨੇ, ਉਹ ਇਨਸਾਨੀ ਜ਼ਿੰਦਗੀ ਦੀਆਂ ਆਮ ਗੱਲਾਂ ਨੇ। ਉਹ ਜਿੱਦਾਂ ਦੂਰ ਦੂਰ ਵਾਲੇ ਬੱਚਿਆਂ ਨੂੰ ਨਹੀਂ ਪਤਾ, ਮੈਂ ਆਪਣੇ ਮਾਝੇ 'ਚ ਮਾਲਵੇ 'ਚ ਰਾਤ ਦਿਨ ਕੰਮ ਕਰ ਰਿਹਾ। ਗਾਣੇ ਦੀ ਗੱਲ ਹੁੰਦੀ ਹੈ ਜੀ, ਗਾਣਾ ਨਵਾਂ ਨਹੀਂ ਆਇਆ ਜਾਂ ਕਦੋਂ ਦਾ ਨਹੀਂ ਆਇਆ। ਗਾਣੇ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਤੱਕ ਡੇਢ ਸੌ ਐਲਬਮ, ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਜਿਹੜੀ ਸੇਵਾ ਕੀਤੀ ਹੈ, ਉਹ ਗਾਣੇ ਅਜੇ ਤੱਕ ਪੁਰਾਣੇ ਨਹੀਂ ਹੋਏ।
ਕਿਆ ਬਾਤ,
ਸਟੇਜ ਤੇ ਮੈਂ ਨਵਾਂ ਮੈਟਰ ਸੁਣਾਉਣਾ ਆ, ਪਿਛਲੇ ਸਾਲ ਦੀਆਂ, ਇਸੇ ਸਾਲ ਦੀਆਂ ਸਟੇਜਾਂ ਕੱਢੋ, ਪਿਛਲੇ ਮਹੀਨੇ ਦੀਆਂ ਸਟੇਜਾਂ ਕੱਢੋ ਨੈੱਟ ਤੋਂ, ਮੈਂ ਨਵਾਂ ਮੈਟਰ ਗਾਉਣਾ ਤੇ ਮੇਰੇ ਸਰੋਤੇ ਮੇਰੇ ਰੱਬ ਵਰਗੇ ਲੋਕ, ਉਹ ਸਾਡਾ ਰੱਬ ਹੁੰਦੇ ਨੇ, ਸਾਡਾ ਰੱਬ ਸਾਡੇ ਸਰੋਤੇ ਹੁੰਦੇ ਨੇ। ਸਾਡੀ ਰੋਜੀ ਰੋਟੀ ਵੀ ਉਹਨਾਂ ਦੇ ਚਰਨਾਂ 'ਚ, ਸਾਡੀ ਜ਼ਿੰਦਗੀ ਵੀ ਉਹਨਾਂ ਦੇ ਚਰਨਾਂ 'ਚ।
ਹੂੰ ਹੂੰ
ਉਹ ਚਾਹਣ ਤੇ ਬੰਦਾ ਸੌ ਸਾਲ ਤੱਕ, ਹਜ਼ਾਰ ਸਾਲ ਤੱਕ ਅਗਰ ਜਿੰਦਾ ਰਵੇ ਤੇ ਉਹ ਸਰੋਤੇ ਚਾਹਣ ਤੇ ਬੰਦਾ ਹੀਰੋ, ਔਰ ਜਿੱਦਣ ਸਰੋਤੇ ਚਾਹਣ ਬੰਦਾ ਜ਼ੀਰੋ।
ਇਹ ਉਹਨਾਂ ਦੀ ਰਹਿਨੁਮਾਈ ਹੈ ਜੀ, ਇਹ ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਦੀ ਕਿਰਪਾ ਹੈ। ਤੇ ਮੈਂ ਰੁਕਿਆ ਕਦੇ ਨਹੀਂ ਸੀ। ਇਹ ਸਿਰਫ ਹੁਣ ਸੋਸ਼ਲ ਮੀਡੀਆ ਹੈ ਨਾ, ਇਹ ਦਾ ਪਲੇਟਫਾਰਮ ਹੋਰ ਤਰ੍ਹਾਂ ਦਾ ਹੈ।
ਬਿਲਕੁਲ।
ਇਹ ਇੰਨਾ ਰੌਲਾ, ਇੰਨਾ ਵਰਲਡ ਲੈਵਲ ਤੇ, ਇਹ ਤੁਹਾਡੀ ਭਰਾਵਾਂ ਦੀ ਕਿਰਪਾ ਤੇ ਸੋਸ਼ਲ ਮੀਡੀਆ ਵਾਲੇ ਜਿਹੜੇ ਬੱਚੇ ਨੇ, ਜਿਹੜੇ ਉਹ ਰੀਲਾਂ ਬਣਾਉਂਦੇ ਨੇ, ਡੈਕ ਦੀਆਂ ਰੀਲਾਂ ਸੀ ਤੇ ਸਤਨਾਮ ਸਾਗਰ ਤਦ ਵੀ ਸਤਨਾਮ ਸਾਗਰ ਸੀ।
ਕਿਆ ਬਾਤ।
ਤੇ ਜੇ ਸੋਸ਼ਲ ਮੀਡੀਆ ਤੁਹਾਡਾ ਕੀ ਇਹਨੂੰ ਮੇਰਾ ਖਿਆਲ ਇਦਾਂ ਹੀ ਕਹੀਦਾ ਸੋਸ਼ਲ ਮੀਡੀਆ ਹੀ, ਤੇ ਉਹਦਾ ਕੱਲ ਪੱਤਰਕਾਰ ਵੀਰ ਇੱਕ ਦਿਨ ਚ ਦਸ ਦਸ ਵੀਹ ਵੀਹ ਪੱਤਰਕਾਰ ਵੀਰਾਂ ਨੂੰ, ਟੀਮਾਂ ਨੂੰ ਮਿਲਦੇ ਆ, ਤੇ ਮੈਨੂੰ ਹੁਣ ਹੀ ਇਹ ਨਾਮ ਹੀ ਮੈਨੂੰ ਐਦਾਂ ਪਤਾ ਲੱਗਾ, ਨਹੀਂ ਤੇ ਮੈਂ ਮਤਲਬ ਇਦਾਂ ਦਾ ਨਾ ਮੈਨੂੰ ਇਹਦਾ ਘੱਟ ਪਤਾ ਹੈ ਆ ਜਿਹੜਾ ਨੈਟ ਨੈਟ ਬਾਰੇ।
ਬਿਲਕੁਲ ਬਿਲਕੁਲ, ਸੋਸ਼ਲ ਮੀਡੀਆ, ਬਿਲਕੁਲ ਜੀ, ਹਾਂ। ਕਿਆ ਬਾਤ। ਅੱਛਾ ਸਾਗਰ ਜੀ, ਇਹ ਜੇ ਗੀਤ ਦੀ ਗੱਲ ਕੀਤੀ ਜਾਵੇ ਤਾਂ ਇਸ ਕਿਹੜੀ ਸੰਨ ਦੇ ਵਿੱਚ ਜਿਹੜਾ ਸਾਗਰ ਦੀ ਵਹੁਟੀ ਵਾਲਾ ਗਾਣਾ ਗਾਇਆ, ਕਿਹੜੀ ਸੰਨ ਦੇ ਵਿੱਚ?
ਇਹ ਸਰ ਇਹ ਸਰ ਉਦਾਂ ਤੇ ਸਾਨੂੰ ਆਈਡੀਆ ਸੀਗਾ ਨਾ ਜਿੱਦਣ ਦਾ ਇਹ ਗਾਣਾ ਮਤਲਬ ਆਇਆ ਆ, ਹੁਣ ਰੌਲਾ ਪਿਆ, ਉਦਾਂ ਤੇ ਸਾਨੂੰ ਸੀਗਾ ਵੀ ਇਹ ਸੋਲਾਂ ਸਤਾਰਾਂ ਸਾਲ ਪਹਿਲਾਂ ਟੇਪ ਆਈ ਸੀ, ਲੇਕਿਨ ਉਹ ਸਾਡੇ ਇਹਨਾਂ ਨੇ ਚੈਨਲਾਂ ਨਹੀਂ, ਪੱਤਰਕਾਰਾਂ ਨੇ, ਵੀਰਾਂ ਨੇ ਉਹਦੇ ਵਿੱਚੋਂ ਲੱਭ ਕੇ ਨੈਟ ਤੋਂ ਉਹ ਦੱਸ ਦਿੱਤਾ ਹੈ ਕਿ ਇਹ ਟੇਪ ਦੋ ਹਜ਼ਾਰ ਪੰਜ ਦੇ ਵਿੱਚ ਤੇ ਅਕਤੂਬਰ ਅਕਤੂਬਰ ਮਹੀਨੇ ਦੀ ਉਹਨਾਂ ਤਰੀਕ ਵੀ ਦੱਸ ਦਿੱਤੀ ਹੈ ਵੀਰਾਂ ਨੇ, ਪੱਤਰਕਾਰਾਂ ਨੇ, ਚੈਨਲਾਂ ਨੇ ਦੱਸ ਦਿੱਤੀ ਹੈ।
ਹੂੰ ਹੂੰ ਜੀ, ਕਿਆ ਬਾਤ ਹੈ। ਹਾਂ ਹਾਂ ਹਾਂ
ਤੇ ਇਹ ਤੀਸਰੀ ਦਾ ਪ੍ਰੋਜੈਕਟ ਹੈ ਜੀ, ਤੇ ਇਹਦਾ ਨਾਂ ਪਹਿਲੋਂ ਨਾਂ ਸੀਗਾ ਮੁੰਡਾ ਹੋਣ ਦੀਆਂ ਪੁੜੀਆਂ, ਸ਼ਰਾਰਤੀ ਜਿਹਾ, ਉਹ ਨਕਲੀ ਸਾਧਾਂ ਦਾ ਨਾ ਵੀ ਉਹ ਸ਼ਰਾਰਤਾਂ ਜੀਆਂ ਸੀਗੀਆਂ ਪਿੰਡਾਂ ਦੀਆਂ, ਮਜ਼ਾਕੀਆ।
ਜੀ ਜੀ, ਬਿਲਕੁਲ।
ਮਤਲਬ ਮੇਰਾ ਮੇਰਾ ਹੁੰਦਾ ਹੀ ਕਮੇਡੀ ਆ ਜੀ, ਕੋਈ ਲੱਚਰਤਾ ਨਹੀਂ ਆ ਮੇਰੇ ਗੀਤਾਂ ਗਾਣਿਆਂ ਦੇ ਵਿੱਚ, ਕਿਤੇ ਦੂਰ ਦੂਰ ਤੱਕ ਲੱਚਰਤਾ ਨਹੀਂ ਹੁੰਦੀ, ਰਿਸ਼ਤਿਆਂ ਨੂੰ ਬਦਨਾਮ ਨਹੀਂ ਕੀਤਾ ਗਿਆ ਹੁੰਦਾ, ਵੱਡੀ ਭਾਬੀ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੁੰਦਾ, ਛੋਟੀਆਂ ਸਾਲੀਆਂ ਨੂੰ ਧੀਆਂ ਵਰਗਾ, ਨੂੰਹਾਂ ਵਰਗਾ, ਬੱਚਿਆਂ ਵਰਗਾ ਰਿਸ਼ਤਾ ਦਿੱਤਾ ਗਿਆ ਹੁੰਦਾ।
ਜ਼ਿਆਦਾਤਰ ਜ਼ਿਆਦਾਤਰ ਸ਼ਰਾਰਤਾਂ ਵਾਲੇ ਗਾਣੇ ਆ, ਹਾਂ ਜੀ, ਬਿਲਕੁਲ।
ਮਤਲਬ ਜਿੱਦਾਂ ਛੋਟੀਆਂ ਭਰਜਾਈਆਂ ਉਹ ਬੱਚਿਆਂ ਵਰਗੀਆਂ ਹੁੰਦੀਆਂ, ਧੀਆਂ ਵਰਗੀਆਂ ਹੁੰਦੀਆਂ।
ਅੱਛਾ ਸਾਗਰ ਜੀ, ਮੈਂ ਚਾਹੁੰਦਾ ਕਿ ਅੱਜ ਗਾਣਾ ਜਿਹੜਾ ਲਗਾਤਾਰ ਹਾਈਲਾਈਟ ਹੋ ਰਿਹਾ ਸੋਸ਼ਲ ਮੀਡੀਆ ਉੱਤੇ, ਉਹਦੇ ਦੋ ਲਫ਼ਜ਼ ਮੈਂ ਕਹਿੰਦਾ ਮੈਂ ਆਪਣੇ ਦਰਸ਼ਕਾਂ ਨੂੰ ਜੇ ਤੁਸੀਂ ਸੁਣਾ ਸਕਦੇ ਜੇ ਤੇ ਉਸੇ ਗਾਣੇ ਦੇ।
ਹਾਂਜੀ ਜੀ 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 ਜੀ। ਇਹ ਨਾ ਸਰ ਇੱਕ ਸਾਨੂੰ ਉਹ ਆਦਤ ਵੀਹ ਬਾਈ ਸਾਲ ਤੋਂ ਆ, ਅਸੀਂ ਵਾਜੇ ਤੋਂ ਬਿਨਾਂ ਕਦੀ ਗਾਇਆ ਨਹੀਂ ਆ।
ਅੱਛਾ ਸਾਗਰ ਜੀ, ਬੜਾ ਸਮਾਂ ਪਹਿਲਾਂ ਅਸੀਂ ਜੇ ਗੱਲ ਕਰੀਏ ਤਾਂ ਪਹਿਲਾਂ ਬੱਚੇ ਬੱਚੇ ਦੇ ਮੂੰਹ ਦੇ ਉੱਤੇ ਨਾਮ ਹੁੰਦਾ ਸੀ। ਜਦੋਂ ਕਿਸੇ ਪਿੰਡ ਦੇ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ, ਕਿਸੇ ਪਿੰਡ 'ਚ ਤੁਸੀਂ ਤੁਹਾਡੀ ਜੋੜੀ ਪਹੁੰਚਦੀ ਸੀ ਤਾਂ ਅਨੇਕਾਂ ਪਿੰਡ ਇਕੱਠੇ ਹੋ ਜਾਂਦੇ ਸੀ ਕਿ ਜੋੜੀ ਆ ਰਹੀ ਹੈ, ਸਤਨਾਮ ਸਾਗਰ ਦੀ ਸ਼ਮੀ ਦੀ ਜੋੜੀ ਜਿਹੜੀ ਇੱਥੇ ਪਹੁੰਚਣ ਵਾਲੀ ਆ।
ਜੀ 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 ਬਿਲਕੁਲ ਜੀ ਜੀ ਜੀ।
ਤਾਂ ਅੱਜ ਲੱਗਦਾ ਨਹੀਂ ਕਿ ਥੋੜਾ ਜਿੰਨਾ ਥੋੜਾ ਜਿੰਨਾ ਪਿੱਛਾਂ ਹੋ ਗਏ ਆ ਜਾਂ ਥੋੜਾ ਨਜ਼ਰ ਆਣਾ ਘੱਟ ਹੋ ਗਏ ਸੀ?
ਸਾਨੂੰ ਨਹੀਂ ਲੱਗਾ ਜੀ, ਇਹ ਤੁਹਾਨੂੰ ਲੱਗਾ ਹੋਊਗਾ, ਤੁਸੀਂ ਕਦੀ ਜਾਂ ਦੇਖਿਆ ਨਹੀਂ ਹੈ।
ਨਹੀਂ ਲੱਗਾ। ਜੀ ਜੀ,
ਇਹ ਮੇਰਾ ਕਿਉਂਕਿ ਮੈਂ ਉਹ ਜਿਹੜਾ ਸੋਸ਼ਲ ਮੀਡੀਆ, ਮੈਂ ਕੋਈ ਆਪਣਾ ਚੈਨਲ ਮੈਂ ਚੈਨਲ ਨਹੀਂ ਬਣਾਇਆ, ਮੈਂ ਰੋਜ਼ ਆਪਣੇ ਗਾਣੇ ਆਪ ਨਹੀਂ ਪਾਉਂਦਾ, ਮੈਂ ਇਹ ਨਹੀਂ ਸੰਗਤ ਨੂੰ ਹੱਥ ਜੋੜ ਜੋੜ ਕੇ ਨਹੀਂ ਕਹਿੰਦਾ ਕਿ ਮੈਨੂੰ ਮੇਰਾ ਆਹ ਗਾਣਾ ਸੁਣੋ।
ਉਹ ਤੋਂ ਦੂਰ ਹੈ, ਬਿਲਕੁਲ। ਜੀ ਜੀ, ਕਿਆ ਬਾਤ।
ਜੇ ਉਹਨਾਂ ਨੂੰ ਚੰਗਾ ਲੱਗਦਾ ਤੇ ਉਹਨਾਂ ਨੇ ਮੇਰੇ ਬਿਨਾਂ ਕਹੇ ਤੋਂ ਤੇ ਮੇਰੇ ਗਰੀਬ ਦੀ ਝੋਲੀ 'ਚ ਖੈਰ ਪਾਤੀ ਆ।
ਹੂੰ ਹੂੰ ਹਾਂ,
ਮੈਂ ਆਪਣੇ ਸਰੋਤਿਆਂ ਦਾ, ਰੱਬ ਵਰਗੇ ਸਰੋਤਿਆਂ ਦਾ, ਜਿਨ੍ਹਾਂ ਨੇ ਆਹ ਹਫਤੇ ਦੋ ਹਫ਼ਤਿਆਂ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਸਾਗਰ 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 ਕਰਾਤੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾਤੀ ਪੰਜਾਬੀਆਂ ਨੇ ਵਰਲਡ ਲੈਵਲ ਤੇ।
ਕਿਆ ਬਾਤ ਹੈ।
ਮੈਂ ਆਪਣੇ ਸਰੋਤਿਆਂ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਮੈਂ ਆਪਣੇ ਸਰੋਤਿਆਂ ਦੇ ਚਰਨਾਂ ਤੇ ਸਿਰ ਰੱਖ ਕੇ, ਮੈਂ ਆਪਣੇ ਸਰੋਤਿਆਂ ਦੇ ਸਰੋਤਿਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਕੋਟਨ ਕੋਟ ਧੰਨਵਾਦ ਕਰਦਾ ਜੀ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਜੀ।
ਸ਼ਮੀ ਜੀ, ਜਿੱਥੋਂ ਤੱਕ ਮੈਨੂੰ ਪਤਾ ਵਾ, ਸਭ ਤੋਂ ਪਹਿਲੇ ਤੁਹਾਡੀ ਜਿਹੜੀ ਮੁਲਾਕਾਤ ਸੀ, ਇੱਕ ਵੀਹ ਰੁਪਏ ਦੇਣ ਗਏ ਸੀ ਸਟੇਜ ਦੇ ਉੱਤੇ, ਹੈ ਨਾ? ਉਹਦੇ ਬਾਰੇ ਥੋੜਾ ਸੁਣਾ ਦਿਓ ਕਿ ਵੀ ਕੀ ਸੀ ਜਦੋਂ ਤੁਹਾਡੀ ਮੁਲਾਕਾਤ ਦੀ ਸ਼ੁਰੂਆਤ ਹੋਈ ਸੀ।
ਸਰ, ਵੈਸੇ ਤੇ ਮੇਰੀ ਬੇਨਤੀ ਹੈ ਵੀ ਮੈਨੂੰ ਗੱਲ ਕਰਨੀ ਤੇ ਬਹੁਤੀ ਆਉਂਦੀ ਨਹੀਂ, ਕਿਉਂਕਿ ਇਹਨਾਂ ਇਹਨਾਂ ਮੈਨੂੰ ਸਿਰਫ ਗਾਉਣਾ ਸਿਖਾਇਆ, ਬੋਲਣਾ ਨਹੀਂ ਸਿਖਾਇਆ।
ਚਲੋ ਨੈਚੁਰਲੀ ਅਸੀਂ ਕਹਿ ਸਕਦੇ ਕਿ
ਇਹ ਸੋਚਦੇ ਵੀ ਲੇਡੀ ਨੂੰ ਜ਼ਿਆਦਾ ਬੋਲਣਾ ਨਹੀਂ ਸਿਖਾਉਣਾ ਚਾਹੀਦਾ।
ਜੀ ਜੀ
ਉਹ ਦੱਸ ਦਿਓ ਤੁਸੀਂ ਛੋਟੀ ਜਿਹੀ ਗੱਲ।
ਅਤੇ ਇਹ ਉਦੋਂ ਤਾਂ ਸੁਪਰ ਹਿੱਟ ਸੀਗੇ ਅਤੇ ਮੈਂ ਪੜ੍ਹਦੀ ਸੀ ਸਕੂਲ, ਅਤੇ ਉਹ ਬਾਲ ਸਭਾ ਵਗੈਰਾ 'ਚ ਥੋੜ੍ਹਾ ਬਹੁਤਾ ਗਾਉਣ ਦਾ ਸੀਗਾ ਸ਼ੌਕ।
ਜੀ
ਅਤੇ ਇਹ ਆਏ ਉੱਥੇ ਪਿੰਡ ਮੇਰੇ ਗਾਉਣ ਵਾਸਤੇ, ਅਤੇ ਮੈਂ ਸਟੇਜ 'ਤੇ ਆਪਣੀ ਮੰਮੀ ਦੇ ਨਾਲ ਪੈਸੇ ਹੀ ਦੇਣ ਆਈ ਹਾਂ ਬਸ ਸਟੇਜ 'ਤੇ।
ਵੀਹ ਰੁਪਏ ਦੇਣਾ ਸੀ, ਵੀਹ ਰੁਪਏ ਬਹੁਤ ਜ਼ਿਆਦਾ ਰਕਮ ਸੀ ਉਦੋਂ, ਹੈ ਨਾ?
ਹਾਂਜੀ, ਵੀਹ ਰੁਪਏ, ਹਾਂ ਹਾਂ, ਵੀਹ ਰੁਪਈਏ ਹੀ ਦੇਣ ਆਈ ਹਾਂ।
ਹਾਂ
ਅਤੇ ਇਹਨਾਂ ਨੇ ਪੁੱਛਿਆ ਵੀ ਗਾਣਾ ਆਉਂਦਾ? ਅਤੇ ਮੈਂ ਕਿਹਾ ਵੀ ਆਉਂਦਾ।
ਜੀ
ਉਹ ਇਹਨਾਂ ਦੀ ਇਹਨਾਂ ਦੀ ਨਾ ਮਾਤਾ ਨੇ ਕਿਹਾ ਸੀ ਵੀ ਮੇਰੀ ਗੁੜੀਆ ਨੇ ਨਾ ਸਕੂਲ ਵਾਲੇ ਕੱਪੜੇ ਪਾਏ, ਇਹਨਾਂ ਝੋਲਾ ਵੀ ਸ਼ਾਇਦ ਨਾਲ ਹੀ ਪਾਇਆ ਸੀ ਬਸਤਾ, ਤੇ ਉਹ ਬੱਚੇ ਗਾਣਾ ਗਾਉਂਦੇ ਹੁੰਦੇ ਆ ਨਾ ਜਦੋਂ ਮੇਲੇ ਦੇ ਵਿੱਚ ਜਾਂ ਕਿਸੇ ਪੰਡਾਲ ਦੇ
ਹਾਂਜੀ ਓਕੇ
ਟਾਈਮ ਲਾਏ।
ਵਿੱਚ, ਕਿਸੇ ਵੀ ਪਿੰਡ ਦੇ ਪ੍ਰੋਗਰਾਮ 'ਚ, ਤੇ ਉਹ ਮਾਤਾ ਜੀ ਨੇ ਕਿਹਾ ਵੀ ਮੇਰੀ ਗੁੜੀਆ ਨੇ ਨਾ ਕੋਈ ਗਾਣਾ ਗਾਉਣਾ, ਤੇ ਮੈਂ ਕਿਹਾ ਜੀ ਠੀਕ ਆ।
ਜੀ।
ਤੇ ਮੈਂ ਵੈਸੇ ਹੀ ਪੁੱਛਿਆ ਵੀ ਕਿੱਦਾਂ ਗਾਣਾ, ਮੈਂ ਕਿਹਾ ਕੋਈ ਧਾਰਮਿਕ ਗਾਣਾ ਗਾਉਣਾ ਤੇ ਪੰਜਾਬੀ ਕਲਚਰ ਜਿਹਾ ਚੱਲ ਰਿਹਾ ਵਾ, ਤੇ ਸ਼ਾਇਦ ਪੁੱਛ ਲੈਂਦੇ ਬੱਚੇ ਨੂੰ। ਤੇ ਮੈਂ ਕਿਹਾ ਜੀ ਕੀ ਗਾਓਗੇ? ਕਹਿੰਦੇ ਜੀ ਤੁਹਾਡਾ ਹੀ ਗਾਣਾ। ਮੈਂ ਕਿਹਾ ਕਿਹੜਾ? ਕਹਿੰਦੇ ਜੀ ਤੁਹਾਡੀਆਂ ਦੋ ਟੇਪਾਂ ਨੇ, ਉਹ ਸਾਰੇ ਮੈਨੂੰ ਆਉਂਦੇ ਆ।
ਕੀ ਬਾਤ ਹੈ।
ਤੇ ਮੈਂ ਕਿਹਾ ਜੀ ਠੀਕ ਆ। ਉਹ ਮੇਰਾ ਗਾਣਾ ਮੇਰੇ ਨਾਲ ਇਹਨਾਂ ਗਾਤਾ ਜੀ, ਤੇ ਤਕਰੀਬਨ ਸਾਰੇ ਸਰੋਤਿਆਂ ਨੇ, ਇਹਨਾਂ ਦੇ ਇਲਾਕੇ ਵਾਲਿਆਂ, ਪੇਕਾ ਪਿੰਡ ਦੇ ਇਲਾਕੇ ਵਾਲਿਆਂ ਨੇ, ਉਹਨਾਂ ਇੰਨਾ ਕੁ ਆਸ਼ੀਰਵਾਦ ਦਿੱਤਾ ਕਿ ਸਟੇਜ ਤੋਂ ਉਤਰਦਿਆਂ ਸਾਰ ਹੀ ਇਹਨਾਂ ਦੀ ਮਾਤਾ ਨੂੰ ਕਹਿਣ ਲੱਗੇ ਕਿ ਜਿੰਨੀ ਵਧੀਆ ਜੋੜੀ ਜਚੀ ਹੈ, ਹਾਲਾਂਕਿ ਇਹਨਾਂ ਨੇ ਸਕੂਲ ਵਾਲੇ ਕੱਪੜੇ ਪਾਏ ਸੀ, ਬੱਚਿਆਂ ਵਾਂਗੂ ਨਾਲ ਗਾਇਆ।
ਹੂੰ ਹੂੰ ਹੂੰ
ਉਹ ਵੈਸੇ ਹੀ ਜੀ ਫਿਰ ਚਲੋ ਉਦੋਂ ਬਾਅਦ ਇਹਨਾਂ ਨੂੰ ਸਿਖਾਇਆ ਤੇ ਪਰਮਾਤਮਾ ਨੇ ਜੀਵਨ ਦਾ ਸਾਥ ਬਖਸ਼ ਦਿੱਤਾ।
ਕੀ ਬਾਤ ਹੈ। ਹੂੰ ਹੂੰ ਉਹ ਲੰਬਾ ਸਾਥ ਜੀਵਨ ਦਾ ਦੇ ਦਿੱਤਾ ਪ੍ਰਮਾਤਮਾ ਨੇ, ਬਖਸ਼ਿਸ਼ ਕੀਤੀ ਹੈ।
ਜਨਮ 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 ਦਾ ਸਾਥ ਸੀ
ਤਾਂ ਬਿਲਕੁਲ ਮੈਂ ਮੈਂ ਉਹੀ ਮੇਰੇ ਦਰਸ਼ਕ ਵੀ ਜਾਣਨਾ ਚਾਹੁੰਦੇ ਨੇ ਕਿ ਦੇਖੋ ਕਿਸ ਤਰੀਕੇ ਦੇ ਨਾਲ ਪ੍ਰਮਾਤਮਾ ਨੇ ਰਹਿਮਤ ਕੀਤੀ। ਤੁਸੀਂ ਦੋਨੇ ਜੋੜੀ ਜਿਹੜੀ ਹੈ ਐਸੀ ਪੱਕੀ ਜੋੜੀ ਹੈ ਕਿ ਸਟੈਂਪ ਲਗਾਤੀ ਪ੍ਰਮਾਤਮਾ ਨੇ।
ਜੀ।
ਬੜੀਆਂ ਜੋੜੀਆਂ ਨੇ ਅੱਜ ਵੱਖੋ ਵੱਖ ਹੋਣ ਨੂੰ ਤੁਰੀਆਂ ਫਿਰਦੀਆਂ, ਮੇਰੀ ਜ਼ਿਆਦਾ ਚੜ੍ਹਾਈ ਹੈ ਤੇ ਮੈਂ ਤੈਨੂੰ ਨਾ ਲੈ ਕੇ ਜਾਵਾਂ, ਤੇ ਤੇਰੀ ਜ਼ਿਆਦਾ ਚੜ੍ਹਾਈ ਤੇ ਮੈਂ ਉਹਨੂੰ ਨਾ ਲੈ ਕੇ ਜਾਵਾਂ।
ਜੀ
ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਜ਼ਿਆਦਾਤਰ ਉਹਨਾਂ ਜੋੜੀਆਂ ਦੇ ਮੈਚ ਦੇ ਵਿੱਚ ਆਉਂਦੀ ਹੈ ਨਾ
ਨਹੀਂ, ਮੈਨੂੰ ਮੈਂ ਇਦਾਂ ਨਹੀਂ ਸੋਚਦਾ ਜੀ।
ਜੀ।
ਉਹ ਕਰਮਾਂ ਦੀਆਂ ਗੱਲਾਂ ਨੇ ਜੀ। ਉਹ ਕਲਾਕਾਰ ਇਕੱਲੇ ਥੋੜੀ ਵਿਛੜਦੇ ਆ, ਉਹ ਤੇ ਹਰ ਘਰ 'ਚ ਉਹ ਤੇ ਝਗੜੇ ਝੇੜੇ ਨੇ ਹਰ ਘਰ 'ਚ।
ਹੂੰ
ਜਿਹੜੇ ਬੜੇ ਬੜੇ ਜਿਹੜੇ ਘਰੋਂ ਜਨਮ ਤੋਂ ਹੀ ਜਿਹੜੇ ਲੋਕ ਅਮੀਰ ਨੇ ਜਾਂ ਜਿਨ੍ਹਾਂ ਨੂੰ ਗਾਉਣ ਦੀ ਲੋੜ ਨਹੀਂ ਆ ਜਾਂ ਸਟੇਜਾਂ ਤੇ ਸੇਵਾ ਨਹੀਂ ਕਰ ਰਹੇ ਉਹਨਾਂ।
ਮੈਂ ਜੋੜੀਆਂ ਟੁੱਟੀਆਂ ਵੇਖੀ ਆ, ਪਰ ਸਤਨਾਮ Sagar ਦੀ ਜੋੜੀ ਉੱਥੇ ਦੀ ਉੱਥੇ ਖੜੀ ਹੈ ਤੇ ਪ੍ਰਮਾਤਮਾ ਰੱਖੇ ਵੀ ਖੜੀ ਹੈ।
ਸਰ ਸਰ ਇਹ ਤੇ ਸਾਹਾਂ ਦੀ ਗੱਲ ਆ ਨਾ, ਇਹ ਤੇ ਸਾਹਾਂ ਦੀ ਡੋਰ ਆ, ਇਹ ਤੇ ਸਾਹ ਮੁੱਕਣਗੇ ਤੇ ਉਹ ਵੀ ਸ਼ਾਇਦ ਇੱਕ ਦੂਜੇ ਦੇ ਨਾਲ ਹੀ ਮੁੱਕਣਗੇ।
ਹਾਂ ਜੀ। ਹੂੰ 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 ਬਿਲਕੁਲ। ਅੱਛਾ ਸਾਗਰ ਜੀ, ਕਦੀ ਸੋਚਿਆ ਸੀ, ਲੱਗਦਾ ਮੰਨਦੇ ਹਾਂ ਅਸੀਂ ਕਿ ਪਿੰਡਾਂ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਗਾਣੇ ਚੜ੍ਹਾਈ ਚੜ੍ਹਦੇ ਨੇ, ਲੋਕ ਮੇਲੇ ਵਿੱਚ ਪਹੁੰਚਦੇ ਨੇ, ਦੇਖਦੇ ਨੇ, ਪਰ ਕਦੀ ਸੋਚਿਆ ਸੀ ਕਿ ਸੋਸ਼ਲ ਮੀਡੀਆ ਉੱਤੇ ਇਸ ਤਰੀਕੇ ਦੇ ਨਾਲ ਇੱਕਦਮ ਹੀ ਇਸ ਤਰ੍ਹਾਂ ਹਾਈਲਾਈਟ ਹੋ ਜਾਣਗੇ ਕਿ?
ਮੈਂ ਮੈਂ ਜ਼ਰੂਰ ਸੋਚਦਾ ਜੀ, ਮੈਨੂੰ ਆਪਣੇ ਤੇ ਮਾਣ ਆ ਜੀ।
ਜੀ
ਮੈਂ ਅੱਜ ਤੋਂ ਚੌਵੀ ਸਾਲ ਪਹਿਲਾਂ ਜਦੋਂ ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਨਾਲ, ਮੇਰੇ ਪਿੰਡ ਦੇ ਸਰਪੰਚ ਸਾਹਿਬ ਸੀਗੇ ਰਾਮ ਤੀਰਥ ਦੇ, ਸਰਦਾਰ ਪ੍ਰਤਾਪ ਸਿੰਘ ਕਲੇਰ, ਉਹ ਇਸ ਤਰ੍ਹਾਂ ਨਾਲ ਮੇਰੇ ਤੁਰੇ ਫਿਰਨਾ, ਉਹਨਾਂ ਕਹਿਣਾ ਵੀ ਸਤਨਾਮ ਯਾਰ, ਕਾਪੀ ਉਹ ਲਿਖੀ ਹੋਣੀ, ਕਲਾਕਾਰਾਂ ਦੇ ਮਗਰ ਜਾਣਾ ਗਾਣੇ ਲੈ ਕੇ, ਤੇ ਜਦੋਂ ਕਿਤੇ ਨਾਲਦਿਆਂ ਨੇ ਕਹਿਣਾ ਵੀ ਤੂੰ ਚੰਗੀ ਭਲੀ ਆਪਣਾ ਕਲੀਨਿਕ ਕਰਦਾ, ਮੈਂ ਡਾਕਟਰ ਸੀਗਾ ਜੀ, ਤੇ ਤੂੰ ਆਪਣਾ ਕਲੀਨਿਕ ਕਰਦਾ ਚੰਗਾ ਭਲਾ, ਉਹ ਵਿਗਾੜ ਲੈਣਾ, ਤੂੰ ਗਾਣੇ ਲਿਖੇ ਆ, ਕਲਾਕਾਰਾਂ ਦੇ ਮਗਰ ਤੁਰਿਆ ਫਿਰਦਾ।
ਜੀ, ਕਿਆ ਬਾਤ।
ਤੇ ਮੈਂ ਬੜੇ ਮਾਣ ਨਾਲ ਹਿੱਕ ਤੇ ਹੱਥ ਮਾਰ ਕੇ ਕਹਿੰਦਾ ਹੁੰਦਾ ਸੀਗਾ ਜੀ, ਮੈਂ ਅੱਜ ਵੀ ਸਟਾਰ ਆ, ਮੈਂ ਕੱਲ੍ਹ ਵੀ ਸਟਾਰ ਆ।
ਹੂੰ।
ਤੇ ਜਦੋਂ ਦਾ ਆਹ ਜ਼ਮਾਨਾ ਸੀ ਸੋਸ਼ਲ ਮੀਡੀਆ ਦਾ, ਇਹ ਮੈਨੂੰ ਪਤਾ ਸੀਗਾ ਜੀ ਇੱਕ ਦਿਨ ਆਹ ਕੰਮ ਹੋਣਾ ਹੈ। ਮੈਨੂੰ ਆਪਣੀ ਕਲਾ ਦਾ, ਆਪਣੇ ਜੋ
ਅੱਛਾ, ਡਾਕਟਰੀ ਡਾਕਟਰੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਪਏ ਡਾਕਟਰ ਸੀ, ਪਹਿਲਾਂ ਡਾਕਟਰ ਸਤਨਾਮ ਸਾਗਰ ਕਹਿੰਦੇ ਹੋਣੇ, ਹੁਣ ਸਿੰਗਰ ਸਤਨਾਮ ਸਾਗਰ।
ਨਹੀਂ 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 ਨਹੀਂ, ਉਹ ਉਹ ਸਾਗਰ ਨਹੀਂ ਖਸੀ, ਉਹ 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 ਡਾਕਟਰ ਸਤਨਾਮ ਸੀਗਾ, ਤੇ ਲੇਕਿਨ ਇਹ ਸਾਗਰ ਤੇ ਤਖੱਲਸ ਬਾਅਦ ਚ ਮੈਨੂੰ ਲਿਖਦਿਆਂ ਲਿਖਦਿਆਂ ਮਿਲ ਗਿਆ।
ਅੱਛਾ ਅੱਛਾ, ਜਿਹੜੇ ਗਾਣੇ ਜਿੰਨੇ ਵੀ ਤੁਸੀਂ ਗਾਉਂਦੇ ਜੇ, ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਗਾਣਾ ਹੈ, ਇਹ ਗਾਣੇ ਆਪ ਹੀ ਲਿਖਦੇ ਸੀ ਜਾਂ ਫਿਰ ਲਿਖਣ ਵਿੱਚ?
ਬਿਲਕੁਲ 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 ਆਪਣਾ ਲਿਖਿਆ ਜੀ। ਪ੍ਰਮਾਤਮਾ ਨੇ ਕਲਮ ਇੰਨੀ ਵੱਡੀ ਮੈਨੂੰ ਗਰੀਬ ਨੂੰ ਕਲਮ ਦਿੱਤੀ ਆ। ਉਹ ਤੁਸੀਂ ਸੁਣਿਆ ਹੋਵੇਗਾ, ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਭੁੱਲ ਜਾਣਗੇ।
ਹਾਂ ਹਾਂ
ਉਹ ਕਾਰਗਲ ਦੇ ਵੇਲੇ ਪੂਰੀ ਬਾਰਡਰ ਬੈਲਟ, ਜੰਮੂ ਤੋਂ ਲੈ ਕੇ ਉਹ ਸ਼੍ਰੀਨਗਰ ਤੋਂ ਲੈ ਕੇ ਇੱਧਰ ਗੁਜਰਾਤ ਤੱਕ, ਜਿੱਥੋਂ ਤੱਕ ਵੀ ਇਹ ਪਾਕਿਸਤਾਨ ਦਾ ਬਾਰਡਰ ਹੈ, ਆਜ ਤੱਕ ਚੈਨਲ ਦੀ ਹੁਣ ਤੱਕ ਖਬਰ ਕੱਢ ਕੇ ਵੇਖ ਲਓ, ਉਹ ਪੂਰੇ ਬਾਰਡਰ ਤੇ ਜਦੋਂ ਜਦੋਂ ਵੀ ਕਿਤੇ ਇਦਾਂ ਦਾ ਮਾਹੌਲ ਆਇਆ, ਕੋਈ ਖਤਰੇ ਵਾਲਾ ਮਾਹੌਲ ਆਇਆ, ਸਾਡੇ ਫੌਜੀ ਵੀਰਾਂ ਨੇ, ਇੰਡੀਅਨ ਆਰਮੀ ਨੇ ਟੈਂਕਾਂ ਤੋਪਾਂ ਦੇ ਉੱਤੇ ਡੈਕ ਸਪੀਕਰ ਲਾ ਕੇ ਉਧਰ ਨੂੰ ਮੂੰਹ ਕਰਕੇ ਇਹ ਗਾਣਾ ਵਜਾਇਆ ਕਿ ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ।
ਹੂੰ ਜੀ, ਬਿਲਕੁਲ। ਹੂੰ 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 ਅੱਛਾ ਸਾਗਰ ਜੀ, ਦੁਆਬੇ ਦੇ ਵਿੱਚ ਮਾਝਾ, ਦੁਆਬਾ ਜਾਂ ਫਿਰ ਅਸੀਂ ਕਹਿ ਦਈਏ ਵੀ ਜ਼ਿਆਦਾ ਕਿੱਥੇ ਜ਼ਿਆਦਾ ਚੱਲਦਾ ਹੁੰਦਾ, ਜ਼ਿਆਦਾ ਕਿੱਥੇ?
ਤੇ ਮੈਂ ਇਦਾਂ ਦਾ ਰਾਈਟਰ ਹਾਂ ਜੀ। ਸਾਰੇ ਬਰਾਬਰ ਜੀ।
ਉਹ ਤੇ ਦੇਸ਼ ਤੇ ਪੂਰੇ ਵਿੱਚ ਚੱਲਦਾ ਹੀ ਸੀ, ਪਰ ਜਿੱਥੇ ਲੱਗਦਾ ਸੀ ਕਿ ਯਾਰ ਇਸ ਜਗ੍ਹਾ ਤੇ ਤੁਹਾਨੂੰ ਲੱਗਦਾ ਵੀ ਕਿ ਯਾਰ ਇਸ ਜਗ੍ਹਾ ਤੇ ਜਾਂਦੇ ਤੇ ਇੱਥੇ ਜ਼ਿਆਦਾ ਲੋਕਾਂ ਦੇ ਵਿੱਚ ਹੁੰਗਾਰਾ ਹੁੰਦਾ?
ਜੀ। ਮਾਲਵਾ ਵੀ ਮੈਂ ਬਹੁਤ ਜ਼ਿਆਦਾ ਜੀ, ਜੇ ਮੈਂ ਕਹਾਂ ਮਾਲਵਾ ਬਹੁਤ ਜ਼ਿਆਦਾ, ਲੇਕਿਨ ਫਿਰ ਮੈਂ ਮਾਝਾ ਉਸ ਤੋਂ ਘੱਟ ਨਹੀਂ ਕਹਿ ਸਕਦਾ, ਉਹ ਵੀ ਉਹਨਾਂ।
ਮਾਲਵੇ, ਮਾਝੇ ਦੇ ਵੀ ਲੋਕ ਪਿਆਰ ਕਰਦੇ ਨੇ, ਬਿਲਕੁਲ।
ਤੇ ਜੇ ਮੈਂ ਇਸ ਚੀਜ਼ ਨੂੰ ਫੇਰ ਕਿਸੇ ਚੀਜ਼ ਨਾਲ ਮੇਲ ਕਰਾਂ, ਓਨਾ ਹੀ ਕੰਮ ਇੱਥੇ ਕੀਤਾ, ਉਸ ਤੋਂ ਡਬਲ ਯੂਪੀ ਦੇ ਵਿੱਚ ਪੰਜਾਬੀਆਂ ਦੇ ਵਿਆਹ, ਉੱਤਰ ਪ੍ਰਦੇਸ਼ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਉਹ ਬਰਾਬਰ ਦਾ ਹੀ ਕੀਤਾ ਜੀ, ਤੇ ਅੱਜ ਤੱਕ ਰੈਗੂਲਰ ਹੈ ਜੀ ਪੰਜਾਬ।
ਕਿਆ ਬਾਤ। ਹੂੰ ਸਾਗ ਸਾਗਰ ਦੀ ਵਹੁਟੀ ਦੀ ਇੰਡੀਕਾ ਹੈਗੀ ਹੈ ਕਿ ਉਹ ਉਤਾਰ ਦਿੱਤੀ ਆ?
ਉਹ ਹੈਗੀ ਆ ਜੀ, ਯਾਦਗਾਰ ਰੱਖੀ ਹੋਈ।
ਯਾਦਗਾਰ ਅਜੇ ਹੈਗੀ ਆ।
ਫਸਟ ਲਈ ਵੀ ਉਹੀ ਹੀ ਗੱਡੀ।
ਬਿਲਕੁਲ।
ਮੇ ਮੇਨ ਅਸੀਂ ਕਹਿ ਸਕਦੇ ਕਿ ਸ਼ੁਰੂਆਤ ਹੀ ਉੱਥੋਂ ਇੱਕ ਹਿਸਾਬ ਨਾਲ ਹੋਈ ਆ।
ਹਾਂਜੀ, ਬਿਲਕੁਲ।
ਸ਼ੁਰੂਆਤ ਸ਼ੁਰੂਆਤ
ਇੱਕ ਤੁਹਾਡਾ ਹੋਰ ਗਾਣਾ ਬੜਾ ਹੋਇਆ ਸੀ ਹਾਈਲਾਈਟ, ਫੁੱਲਾਂ ਦੀ ਰਜ਼ਾਈ ਵਾਲਾ, ਹੈ ਨਾ ਉਹ ਤੋਂ ਸ਼ੁਰੂਆਤ ਹੋਈ ਸੀ।
ਉੱਥੋਂ ਆਪਾਂ ਸ਼ੁਰੂ ਹੋਏ ਸੀ ਜੀ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ। ਹਾਂਜੀ
ਹੂੰ ਹੂੰ ਅੱਛਾ, ਕੁੱਲ ਇੰਨੇ ਗਾਣੇ ਗਾਏ ਆ ਜਿੰਨੇ ਵੀ ਅਸੀਂ, ਤੇ ਉਹਦੇ ਵਿੱਚੋਂ ਖਾਸ ਹਾਈਲਾਈਟ ਜਿਸ ਤਰ੍ਹਾਂ ਇੱਕ ਆ ਹੋ ਗਿਆ, ਇੱਕ ਫੁੱਲਾਂ ਦੀ ਰਜ਼ਾਈ ਹੋ ਗਈ, ਵੈਸੇ ਤਾਂ ਹਰ ਕੋਈ ਗਾਣਾ ਹਾਈਲਾਈਟ ਹੋਇਆ, ਤਾਂ ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾ ਕਿਹੜੇ ਲੋਕਾਂ ਨੇ ਜ਼ਿਆਦਾ ਗਾਣਿਆਂ ਨੂੰ ਕਿਹਨਾਂ ਨੂੰ ਪਿਆਰ ਕੀਤਾ ਸੀ?
ਜੀ ਜੀ ਜੀ। ਸਰ ਜੀ, ਮੈਂ ਪਿਛਲੇ ਹਫਤੇ 'ਚ ਪੰਜ ਸੱਤ ਸਟੇਜਾਂ ਆ ਡੇਢ ਹਫ਼ਤਾ ਪਹਿਲੋਂ, ਉਹ ਮੈਂ ਜਦੋਂ ਨਵਾਂ ਕੁਝ ਗਾਉਣ ਲੱਗਦਾ ਹੈ ਨਾ ਕਿ ਆਹ ਨਵੀਂ ਸ਼ਰਾਰਤ ਲਿਖੀ ਆ ਜੀ, ਉਹ ਕਹਿੰਦੇ ਜੀ ਨਹੀਂ ਤੂੰ ਨਵਾਂ ਰਹਿਣ ਦੇ।
ਜੀ। ਹਾਂ,
ਉਹ ਉੱਥੇ ਹੀ ਉਹਨਾਂ ਦੀ ਸੂਈ ਅੜੀ ਹੁੰਦੀ ਹੈ, ਤਾਰ 'ਚ ਤਾਰ 'ਚ ਫਾਲਟ ਪੈਣਾ ਸੀ, ਤੂੰ ਫੜ ਕੇ ਜੋੜਾ ਲਾਉਂਦੀ ਸੀ ਤੇ ਛਾਪਾਂ ਛੱਲੇ ਤੇ ਲੈ ਆਇਆ, ਕਿਤੇ ਦਿਲ ਵੀ ਸਾਡਾ ਲਈ ਆਉਂਦਾ, ਫੁੱਲਾਂ ਵਾਲੀ ਰਜਾਈ।
ਉਹੀ ਸੁਣਾਓ। ਕੀ ਬਾਤ ਹੈ। ਹੂੰ ਹੂੰ ਜੀ।
ਇਦਾਂ ਮੈਂ ਕੀ ਕੀ ਗਿਣ ਕੇ ਦੱਸਾਂ ਜੀ।
ਅੱਛਾ, ਹੁਣ
ਕਬਰਾਂ ਕਬਰਾਂ ਤੱਕ ਰੀਝਾਂ ਰਹਿਣਗੀਆਂ ਤੇਰੇ ਨਾਲ ਵਿਆਹ ਕਰਵਾਉਣ ਦੀਆਂ।
ਇਹ ਵੀ ਗਾਣਾ, ਕੀ ਬਾਤ ਹੈ।
ਉਹ ਸਾਡੀ ਆਪਣੀ ਕਹਾਣੀ ਸੀ, ਉਹ ਸਾਡੇ ਜਵਾਨੀ ਦਾ, ਜਵਾਨੀ ਵੇਲੇ ਦੀ ਸਾਡੀ, ਹਾਂ ਉਹ ਸਾਡੀ ਆਪਣੀ ਕਹਾਣੀ।
ਹਾਂ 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 ਹਾਂ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਹੁਣ ਜਨਮਾਂ ਜਨਮਾਂ ਦੀ ਸਟੈਂਪ ਹੈ। ਅੱਛਾ, ਇਹ ਜਿਹੜੇ ਗਾਣੇ ਅਸੀਂ ਗਾਏ ਨੇ, ਜਿਸ ਤਰੀਕੇ ਦੇ ਨਾਲ ਅਸੀਂ ਚੱਲਦੇ ਪਏ ਹਾਂ, ਲੋਕਾਂ ਦਾ ਪਿਆਰ ਵੀ ਮਿਲਦਾ ਪਿਆ, ਤਾਂ ਹੁਣ ਪਿਆਰ ਅਸੀਂ ਕਹਿ ਸਕਦੇ ਕਿ ਰਾਤ ਦੁੱਗਣੀ ਤੇ ਰਾਤ ਚੁਗਣੀ, ਦਿਨ ਦੁੱਗਣਾ ਰਾਤ ਚੁਗਣੀ ਹੋ ਗਈ ਹੈ।
ਹਾਂ
ਪਰਮਾਤਮਾ ਕਿਰਪਾ ਕਰਦਾ ਪਿਆ।
ਜੀ,
ਦਰਸ਼ਕਾਂ ਨੂੰ ਅਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹਾਂ?
ਬਸ ਜੀ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦੇ, ਪੰਜਾਬੀਆਂ ਦੇ ਚਰਨਾਂ 'ਚ, ਸਮੁੱਚੀ ਮਾਨਵਤਾ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਮੈਂ ਦੁਬਾਰਾ ਦੁਬਾਰਾ ਸੌ ਵਾਰੀ, ਹਜ਼ਾਰ ਵਾਰੀ, ਲੱਖ ਵਾਰੀ, ਕਿੰਨੀ ਵਾਰੀ ਵੀ ਕਹਿ ਲਾਂ, ਹਜ਼ਾਰ ਜਨਮ ਲੈ ਕੇ ਵੀ ਮੈਂ ਆਪਣੇ ਸਰੋਤਿਆਂ ਦਾ, ਪੰਜਾਬੀਆਂ ਦਾ ਤੇ ਪੰਜਾਬਣ ਮੁਟਿਆਰਾਂ ਦਾ, ਪੰਜਾਬਣ ਪੰਜਾਬਣ ਮੁਟਿਆਰਾਂ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਚੂੜੇ ਵਾਲੀਆਂ ਧੀਆਂ, ਉਹਨਾਂ ਨੇ ਮੇਰਾ ਖਿਆਲ ਪਤਾ ਨਹੀਂ ਕਿੰਨੇ ਲੱਖ ਪੰਜਾਬਣ ਧੀਆਂ ਨੇ ਆ ਇੰਡੀਕਾ ਆ ਪੰਜਾਂ ਚੌਂ ਦਿਨਾਂ 'ਚ ਚਲਾਤੀ।
ਤੁਹਾਡੇ ਗਾਣੇ ਸ਼ਰਾਰਤਾਂ ਵਾਲੇ ਨੇ। ਹਾਂ ਜੀ, ਕਿਆ ਬਿਲਕੁਲ ਬਿਲਕੁਲ, ਕਿਆ ਬਾਤ, ਕਿਆ ਬਾਤ ਹੈ।
ਇੰਨੀ ਟਾਟਾ ਵਾਲਿਆਂ ਦੀ ਇੰਡੀਕਾ ਵਿਕੀ ਨਹੀਂ ਹੋਣੀ ਜਿੰਨੀ ਉਹਨਾਂ ਨੇ ਜਿੰਨੀ ਉਹਨਾਂ ਚਲਾਤੀ।
ਜਿੰਨੀ ਜਿੰਨੀ ਮਸ਼ਹੂਰੀ ਕਰਤੀ ਹੈ।
ਤੇ
ਗਾਣੇ ਦੇ ਰੂਪ ਚ ਕਿਹੜੀ ਹੁਣ ਸ਼ਰਾਰਤ ਹੋਰ ਕਰਨ ਜਾ ਰਹੀ ਹੈ?
ਉਹ ਸਾਰਾ ਕੰਪਨੀਆਂ ਨੇ ਰੋਕਿਆ ਹੋਇਆ। ਉਹ ਹੁਣ ਮੈਂ ਮੈਟਰ ਰਿਕਾਰਡ ਹੋ ਗਿਆ ਮੈਟਰ, ਤੇ ਅੱਜ ਦੀ ਮਾਫੀ ਦਿਓ।
ਕਿਆ ਬਾਤ ਹੈ,
ਹੁਣ ਉਧਰ ਵੀ, ਹਾਂ ਉਧਰ ਵੀ ਬੈਠੇ ਆ।
ਲੱਗਾ ਦੇ ਵਿੱਚ ਜਲਦੀ ਜਲਦੀ ਆ ਜਾਣਾ ਸ਼ਮੀ ਜੀ। ਕੋਈ ਇਹ ਬਸ ਇਹ ਸਨ ਸਤਨਾਮ ਸਾਗਰ ਤੇ ਸ਼ਮੀ ਦੀ ਜੋੜੀ, ਜਿਹੜੀ ਕਿ ਅਸੀਂ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਕੋਈ ਸਮਾਂ ਹੁੰਦਾ ਸੀ ਜਦੋਂ ਇਹ ਜੋੜੀ ਕਿਸੇ ਪਿੰਡ 'ਚ ਪਹੁੰਚਦੀ ਸੀ ਤਾਂ ਅਨੇਕਾਂ ਪਿੰਡ, ਜਿਸ ਤਰ੍ਹਾਂ ਮੈਂ ਦੱਸਿਆ ਕਿ ਅਨੇਕਾਂ ਪਿੰਡ ਉੱਥੇ ਇਕੱਠੇ ਹੋ ਜਾਂਦੇ ਸੀ। ਪਰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਜਦੋਂ ਸੋਸ਼ਲ ਮੀਡੀਆ ਦੁਬਾਰਾ ਆਈ ਹੈ, ਸੋਸ਼ਲ ਮੀਡੀਆ ਦੇ ਵਿੱਚ ਇੱਕ ਵਾਰ ਫਿਰ ਇਹ ਚਿਹਰੇ ਜਿਹੜੇ ਨੇ ਲਗਾਤਾਰ ਸੋਸ਼ਲ ਮੀਡੀਆ ਵਿੱਚ ਚਮਕਦੇ ਨਜ਼ਰ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਇਹਨਾਂ ਵੱਲੋਂ ਅਪੀਲ ਕੀਤੀ ਗਈ ਲੋਕਾਂ ਨੂੰ ਕਿ ਜਿਸ ਤਰੀਕੇ ਨਾਲ ਤੁਸੀਂ ਪਿਆਰ ਦਿੱਤਾ, ਅੱਗੇ ਵੀ ਇਸੇ ਤਰੀਕੇ ਨਾਲ ਪਿਆਰ ਦਿੰਦੇ ਰਹੋ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।